ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕੋਟ ਸੁਖੀਏ ਦੇ ਵਿੱਚ। ਕੋਟ ਸੁਖੀਆ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਦੋਂ ਤੁਸੀਂ ਮਿੱਤਰੋ ਸਿਰਸੜੀ ਨੂੰ ਮੁੜਦੇ ਆ, ਉਹ ਮੋੜ ਦੇ ਉੱਤੇ ਥੋੜਾ ਜਿਹਾ ਆਪਾਂ ਦੁਕਾਨਾਂ ਦੇ ਵਿਚਾਲੇ ਦੀ ਸੜਕ ਪਿੰਡ ਨੂੰ ਐਂਟਰ ਹੁੰਦੀ ਆ ਤੇ ਬਸ ਉੱਥੋਂ ਅੰਦਰ ਨੂੰ ਆ ਕੇ ਤੀਜਾ ਘਰ ਬਾਈ ਦਾ। ਘਰੇਲੂ ਪਰਿਵਾਰ ਆ ਤੇ ਇੱਕ ਮੈਂਹ ਵਿਕਾਊ ਆ ਬਾਈ ਹੁਣਿਆਂ ਦੀ ਮਿੱਤਰੋ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦਾ ਰੇਟ ਆ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਣੇ। ਮਿਲਦੇ ਆ ਬਾਈ ਨੂੰ, ਪਹਿਲਾਂ ਗੱਲਬਾਤ ਕਰਦੇ ਆ, ਇਹਦੇ ਬਾਰੇ ਜਾਣਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਮਹਾਰਾਜ?
ਸਤਿ ਸ੍ਰੀ ਅਕਾਲ।
ਸੇ
ਮੇਰਾ ਨਾਂ ਸਾਹਿਬ ਸਾਹਿਬ ਕਹਿੰਦੇ ਊਂ ਸੁਖਦੇਵ ਆ।
ਉਹ ਪਿੰਡ ਦੇ ਵਿੱਚ ਸਾਹਿਬ ਸਾਹਿਬ ਦੇ ਨਾਂ ਤੇ ਜਾਂਦੇ ਹੋ ਸੁਖਦੇਵ ਆ ਸਾਹਿਬ ਬੋਰਾ ਵਾਲਾ।
ਸਾਹਿਬ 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 ਬੋਰਾਂ ਵਾਲਾ। ਹਾਂ,
ਅੱਛਾ ਸੁਖਦੇਵ ਬਾਈ, ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਸੂੰਦੀ ਆ?
ਹਾਂਜੀ। ਇਹ ਤੀਜਾ ਸੂਆ।
ਤੀਜਾ ਸੂਆ ਇਹਨੇ ਸੂਣਾ ਐਤਕੀ। ਕਿੰਨੇ ਦਿਨ ਪਏ ਆ ਬਾਈ ਇਹਦੇ ਸੂਣ ਦੇ ਵਿੱਚ ਅੱਜ?
ਇਹ ਪੰਜ ਤਰੀਕ ਨੂੰ ਦਿਨ ਪੂਰੇ ਆ।
ਪੰਜ ਤਰੀਕ ਨੂੰ, ਵੀ ਅੱਜ ਆਪਾਂ ਤੀਹ ਨੂੰ ਬਣਾਉਣੇ, ਪੰਜ ਦਿਨ ਹੀ ਰਹਿ ਗਏ ਦਿਨ ਪੂਰੇ ਹੋਣ ਦੇ ਵਿੱਚ ਤਾਂ, ਹਨਾ।
ਹੂੰ।
ਅੱਛਾ, ਚੋਣ ਚਾਣ ਨੂੰ ਪੋਲੀ ਆ ਉਂਝ ਜਮਾਂ ਵੀ ਬੁੜੀਆਂ ਹੀ ਚੋਂਦੀਆਂ ਘਰੇ?
ਪੋਲੀ ਪੋਲੀ ਬੁੜੀਆਂ ਬੁੜੀਆਂ ਚੋਂਦੀਆਂ।
ਠੀਕ ਆ ਬਾਈ, ਠੀਕ ਆ। ਤੇ ਸੂਆ ਇਹਨੇ ਕਿੰਨਵਾਂ ਸੂਣਾ ਐਤਕੀ?
ਤੀਜਾ।
ਤੀਜਾ ਸੂਆ ਸੂਣਾ। ਇਹ ਸਾਣ ਤੋਂ ਕ੍ਰੋਸ ਕਰਾਈ ਸੀ ਜਾਂ ਟੀਕਾ?
ਸਾਹਣ ਤੋਂ ਕਰਾਈ, ਪਿੰਡ ਹੀ ਸਾਡੇ ਰੱਖਿਆ ਇੱਥੇ।
ਸਾਣ ਤੋਂ ਕ੍ਰੋਸ ਕਰਾਈ, ਠੀਕ ਆ, ਠੀਕ ਆ ਬਾਈ, ਠੀਕ ਆ। ਅੱਛਾ, ਦੁੱਧ ਕਿੰਨਾ ਕੁ ਚੋ ਲੈਂਦੇ ਰਹੇ ਬਾਈ ਆਪਾਂ?
ਦੁੱਧ ਤੇਰਾਂ ਲੀਟਰ।
ਤੇਰਾਂ ਲੀਟਰ ਐਨ ਕੰਡੇ ਵਾਲਾ ਹੈ।
ਹਾਂ, ਪਹਿਲੇ ਸੂਏ ਨੇ ਗਿਆਰਾਂ ਲੀਟਰ ਦਿੱਤਾ ਸੀਗਾ।
ਚੋਣ ਚਾਣ ਨੂੰ ਕੋਈ ਬੁੜੀ ਦਾ ਜੀ।
ਹਾਂ,
ਤੇ ਦੂਜੇ ਸੂਏ ਹੁਣ ਤੀਜਾ ਸੂਣਾ ਇਹਨੇ, ਹਨਾ।
ਦੂਜੇ ਸੂਏ ਮੱਝ ਹੁਣ ਤੀਜਾ। ਹਾਂ,
ਅੱਛਾ ਬਾਈ, ਤੇ ਇਹਨੇ ਮੰਨ ਲਾ ਜਿਵੇਂ ਆਪਾਂ ਕਹਿ ਦਿੰਦੇ ਹੱਥ ਹੁੱਥ ਦਾ ਤਾਂ ਨਹੀਂ ਕਰਦੀ ਇਹ, ਵੀ ਜਿਵੇਂ ਕਹਿ ਦਿੰਦੇ ਕਈ ਵਾਰੀ ਬੁੜੀਆਂ ਤੋਂ ਹੀ ਮਿਲਦੀ ਆ ਜਾਂ ਬੰਦੇ?
ਨਹੀਂ, ਬਾਹਲਾ ਚਿਰ ਚੋਈ ਜਾਈਏ ਤਾਂ ਕਰੂਗੀ, ਤੇ ਜੇ ਹੁਣ ਆਪਾਂ ਵੀ
ਠੀਕ ਆ, ਵੀ ਸੱਜਰ ਦਾ ਕੋਈ ਨਹੀਂ ਅੰਦਰ ਵਿਚਾਰੇ।
ਹਾਂ ਵੀ ਚੋਈ ਜਾਈਏ ਆਪਾਂ ਵੱਟ ਵੱਟ ਕੇ ਚੋਈ ਜਾਈਏ ਫੇਰ ਨਹੀਂ।
ਹਾਂ, ਫਿਰ ਨਹੀਂ ਕਰਦੇ। ਠੀਕ ਆ ਜੀ। ਅੱਛਾ, ਰੇਟ ਬਾਈ ਕੀ ਰੱਖਿਆ ਇਹਦਾ ਜੀ?
ਰੇਟ ਇੱਕ ਪੰਜ ਦੀ ਦੇ ਦਾਂ,
ਇੱਕ ਪੰਜ ਮਾਨਤਾਨ ਕਰਦੇ ਆਂਗੇ ਥੋੜਾ ਬਹੁਤਾ ਮੌਕੇ ਤੇ।
ਮਾੜਾ ਮੋਟ ਕਰ ਦਾਂਗੇ।
ਠੀਕ ਹੈ ਬਾਈ। ਤੇ ਨੰਬਰ ਬਾਈ ਕਿੰਨਾ ਆ ਗਿਆ ਆਪਣਾ ਬਾਈ
ਮੇਰਾ ਅਠਾਸੀ ਸੱਤ ਛੱਬੀ ਬਹੱਤਰ ਪੰਜ ਇਕਵੰਜਾ,
ਜੀ? ਅਠਾਸੀ ਸੱਤ ਛੱਬੀ ਬਹੱਤਰ ਪੰਜ ਇਕਵੰਜਾ, ਅਠਾਸੀ ਸੱਤ ਸੌ ਛੱਬੀ ਬਹੱਤਰ ਪੰਜ ਇਕਵੰਜਾ ਬਾਈ ਦਾ ਨੰਬਰ ਆ।
ਬਹੱਤਰ ਪੰਜ ਇਕਵੰਜਾ। ਹੂੰ,
ਤੀਜਾ ਸੂਆ ਮੈਂਹ ਸੂਣ ਵਾਲੀ ਆ ਮਿੱਤਰੋ, ਤੇਰਾਂ ਲੀਟਰ ਦੁੱਧ ਦਾ ਰਿਕਾਰਡ ਆ। ਚੋਣ ਚਾਣ ਨੂੰ ਠੰਡੀ ਸੀਲ ਬਾਈ ਹੁਣਿਆਂ ਦੇ ਥੋੜਾ ਜਿਹਾ ਮਤਲਬ ਜਿਵੇਂ ਕਹਿ ਸਕਦੇ ਨਾ ਡਰਦੀ ਆ, ਉੱਪਰਾ ਵੱਧ ਕਰਦੀ ਆ।
ਠੀਕ ਹੈ।
ਜਿਵੇਂ ਇੱਕ ਥਣ ਭਾਰਾ ਰੱਖਦੀ ਬਈ ਉਹਦੇ ਥਣ ਦੇ ਜਮਾਂਦਰੂ ਤੋਂ ਹੀ ਆ, ਸ਼ੁਰੂ ਤੋਂ ਹੀ।
ਨਹੀਂ, ਉਹ ਪਹਿਲੇ ਸੂਏ ਦਾ ਹੀ ਆ, ਉਹ ਪਹਿਲਾਂ ਹੀ ਆ। ਹਾਂ, ਧਾਰਾਂ ਧੁਰਾਂ ਇੱਕੋ ਜਿਹੀਆਂ ਸਾਰਾ ਕੁਛ ਧਾਰਾਂ ਦਾ।
ਠੀਕ ਆ। ਉਂਝ ਮੰਨ ਲਾ ਕੋਈ ਦੁੱਧ ਵਧਵਾ। ਠੀਕ ਠੀਕ ਹੈ ਬਾਈ, ਠੀਕ ਆ। ਲੈ ਮਿੱਤਰੋ, ਥਣ ਇੱਕ ਭਾਰਾ ਰੱਖਦੀ ਸੀ, ਉਹ ਆਪਾਂ ਪੁੱਛ ਦਿੱਤਾ ਤੁਹਾਨੂੰ ਬਾਈ ਨੂੰ। ਬਾਕੀ ਮੈਂਹ ਸਾਰੀ ਚੰਗੀ ਆ, ਮੱਥੇ ਤੇ ਫੁੱਲ ਆ, ਕ੍ਰੋਸ ਬਰੀਡ ਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਗ੍ਰੇਡਡ ਮੱਝਾਂ ਦੇ ਵਿੱਚ ਆਉਂਦੀ ਹੈ ਕਰਮਾਂ ਵਾਲੀ ਮੈਂਹ, ਦੁੱਧ ਵਾਲੀ ਆ। ਜਿਹੜੇ ਭਰਾ ਨੂੰ ਚਾਹੀਦੀ ਆ, ਇੱਕ ਲੱਖ ਪੰਜ ਹਜ਼ਾਰ ਰੁਪਈਆ ਕੀਮਤ ਰੱਖੀ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਤੋਰ ਕੇ ਤੁਹਾਨੂੰ ਆਪਾਂ ਇਹਨੂੰ ਐਂਡ ਤੇ ਵਿਖਾ ਦਿਆਂਗੇ, ਕਿਉਂਕਿ ਮੈਂਹ ਡਰਦੀ ਆ, ਹੁਣ ਆਪਾਂ ਇਹਨੂੰ ਖੋਲਦੇ ਨਹੀਂ, ਜਦੋਂ ਅੰਦਰ ਕੱਢੀ ਉਦੋਂ ਆਪਾਂ ਤੋਰ ਕੇ ਤੁਹਾਨੂੰ ਵਿਖਾ ਦਾਂਗੇ ਮਿੱਤਰੋ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਕੋਟ ਸੁਖੀਆ, ਜ਼ਿਲ੍ਹਾ ਫਰੀਦਕੋਟ।